ਬੱਚੇ ਨੇ।
ਹਾਂ, ਤੇ ਗੁਰੂ ਦੀ ਰਹਿ ਤੇ ਰਹਿ ਕੇ ਕੰਮ ਕਰੋ, ਤੁਸੀਂ ਕੀ ਕਰ ਰਹੇ ਹੋ?
ਤੁਸੀਂ ਗੁਰੂ ਦੀ ਮਰਿਆਦਾ ਤੋਂ ਉਲਟ ਕੰਮ ਕਰ ਰਹੇ ਹੋ।
ਜ਼ਿਆਦਾ ਕੱਲ ਤੁਹਾਡੇ ਬੱਚੇ ਕਰ ਰਹੇ ਨੇ, ਕੱਲ ਕੋਈ ਹੋਰ ਕਰੇਗਾ।
ਬਿਨਾਂ ਸੋਚੇ ਸਮਝੇ ਤੁਸੀਂ ਦੇਖੋ ਨਾ ਵੀਰ ਜੀ ਗੱਲ ਕਰ ਰਹੇ ਹੋ, ਇਹ ਕੋਈ ਤਰੀਕਾ ਨਹੀਂ ਹੁੰਦਾ।
ਨਹੀਂ ਨਹੀਂ ਨਹੀਂ, ਮਰਜ਼ਾਦਾ ਤੋਂ ਉਲਟ ਕੀ ਹੋਇਆ ਉਹ ਤੁਸੀਂ ਮੈਨੂੰ ਦੱਸ ਸਕਦੇ ਹੋ?
ਦੇਖੋ, ਮੈਂ ਪਹਿਲੇ ਤੁਹਾਨੂੰ ਇੱਕ ਚੀਜ਼ ਕਲੀਅਰ ਕਰ ਦਿਆਂ ਕਿ ਤੁਹਾਡੀ ਕਾਲ ਜਿਹੜੀ ਹੈ ਉਹ ਰਿਕਾਰਡਿੰਗ ਤੇ ਹੈ। ਬਾਅਦ ਵਿੱਚ ਤੁਸੀਂ ਇਹ ਨਾ ਕਹਿਣਾ ਕਿ ਮੈਂ ਰਿਕਾਰਡ ਕਿਉਂ ਕੀਤੀ, ਠੀਕ ਹੈ? ਕਿਉਂਕਿ ਤੁਸੀਂ ਮੈਨੂੰ ਕਾਲ ਕੀਤੀ ਹੋਈ ਹੈ ਔਰ ਮੈਂ ਤੁਹਾਡੀ ਕਾਲ ਜਿਹੜੀ ਹੈ ਰਿਕਾਰਡ ਤੇ ਲੈ ਰਿਹਾ ਔਰ ਇਸ ਵੇਲੇ ਵੀਡੀਓਗ੍ਰਾਫੀ ਵੀ ਚੱਲ ਰਹੀ ਹੈ। ਦੋ ਚੈਨਲ ਮੇਰੇ ਸਾਹਮਣੇ ਬੈਠੇ ਹੋਏ ਨੇ। ਤੁਸੀਂ ਮੈਨੂੰ ਕਿਹਾ ਕਿ ਮੈਂ ਤੁਹਾਡੇ ਤੇ ਕੇਸ ਕਰਾਂਗਾ। ਤੁਸੀਂ ਮੈਨੂੰ ਪਹਿਲਾਂ ਤਾਂ ਗੱਲ ਇਹ ਗਲਤ ਕਹੀ ਕਿ ਮੈਂ ਇਹ ਗੱਲ ਬੋਲੀ ਹੈ ਕਿ ਆਨੰਦ ਕਾਰਜ ਦੀਆਂ ਧੱਜੀਆਂ, ਕਿਉਂਕਿ ਤੁਸੀਂ ਵੀਡੀਓ ਪੂਰੀ ਦੇਖੀ ਨਹੀਂ ਹੈ ਔਰ ਬਿਨਾਂ ਦੇਖੇ ਤੁਸੀਂ ਇਹ ਗੱਲ ਕਰ ਰਹੇ ਹੋ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮੈਂ ਬਿਲਕੁਲ ਨਹੀਂ ਬੋਲਿਆ ਕਿ ਆਨੰਦ ਕਾਰਜ ਦੀਆਂ ਧੱਜੀਆਂ, ਮੈਂ ਬੋਲਿਆ ਰਹਿਤ ਮਰਿਆਦਾ ਦੀਆਂ ਧੱਜੀਆਂ ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ। ਧਿਆਨ ਦੇ ਨਾਲ ਸੁਣੋ। ਔਰ ਰਹਿਤ ਮਰਿਆਦਾ ਅਗਰ ਤੁਹਾਡੇ ਕੋਲ ਪਈ ਹੈ ਕਿਤੇ, ਉਹਦੇ ਵਿੱਚ ਕਿਤੇ ਲਿਖਿਆ ਕਿ ਸ਼ਗਨ ਕਿਸ ਤਰ੍ਹਾਂ ਲਈਦਾ ਹੁੰਦਾ, ਦੇਈਦਾ ਹੁੰਦਾ, ਫੇਰਾ ਲੈ ਕੇ ਦੇਈਦਾ ਜਾਂ ਫੇਰਾ ਨਹੀਂ ਦੇਈਦਾ, ਪਹਿਲਾਂ ਤਾਂ ਤੁਸੀਂ ਉਹ ਪੜ੍ਹੋ ਵੀਰ ਜੀ। ਹੈ ਤੁਸੀਂ ਮੇਰੇ ਵੱਡੇ ਭਰਾ ਹੀ ਹੋਵੋਗੇ ਜੀ, ਸਦਕੇ ਤੁਹਾਡਾ ਫੋਨ ਕਰਨਾ ਤੁਹਾਡਾ ਹੱਕ ਹੈ ਮੈਨੂੰ ਫੋਨ ਕਰਨਾ, ਮਗਰ ਪਲੀਜ਼ ਪਹਿਲਾਂ ਇੱਕ ਵਾਰ ਵੀਡੀਓ ਨੂੰ ਦੁਬਾਰਾ ਦੇਖ ਲਓ। ਔਰ ਉਹ ਵੀਡੀਓ ਅੰਦਰ ਵੜ ਕੇ ਮੱਥਾ ਟੇਕਣ ਤੋਂ ਬਾਅਦ, ਸਾਰਾ ਪ੍ਰੋਗਰਾਮ ਹੋਣ ਤੋਂ ਬਾਅਦ ਵਾਪਸ ਬਾਹਰ ਜਾਣ ਤੱਕ ਦੀ ਕਰੀਬ 25 ਮਿੰਟ ਦੀ ਵੀਡੀਓ ਹੈ। ਇਹ ਸਿਰਫ ਸ਼ਾਰਟਸ ਦੱਸੇ ਹੋਏ ਨੇ ਸੰਗਤਾਂ ਦੀ ਜਾਣਕਾਰੀ ਲਈ ਕਿ ਇਸ ਤਰ੍ਹਾਂ ਦਾ ਉੱਥੇ ਕੁਝ ਹੋਇਆ। ਔਰ ਸਭ ਤੋਂ ਵੱਡੀ ਗੱਲ, ਸਰਦਾਰ ਰਣਵੀਰ ਸਿੰਘ ਜੋ ਉੱਥੇ ਦੇ ਜੁਆਇੰਟ ਸੈਕਟਰੀ ਡੀਜੀਪੀਸੀ ਨੇ ਔਰ ਉੱਥੇ ਦੇ ਸਾਂਭ ਸੰਭਾਲ ਵੀ ਕਰਦੇ ਨੇ, ਸ਼ਾਇਦ ਤੁਸੀਂ ਜਾਣਦੇ ਹੋਵੋਗੇ। ਜਾਣਦੇ ਹੋ? ਬੋਲੋ।
ਨਹੀਂ, ਮੈਂ ਨਹੀਂ ਜਾਣਦਾ ਉਹਨਾਂ ਨੂੰ।
ਤੁਸੀਂ ਨਹੀਂ ਜਾਣਦੇ ਤੇ ਫਿਰ ਤੁਸੀਂ ਕਿਸ ਤਰ੍ਹਾਂ ਮੈਨੂੰ ਫੋਨ ਕਰ ਲਿਆ? ਤੁਸੀਂ ਤਾਂ ਪਹਿਲੇ ਪ੍ਰਬੰਧਕਾਂ ਨਾਲ ਗੱਲ ਕਰੋ ਨਾ ਸਰ। ਤੁਸੀਂ ਮੈਨੂੰ ਡਾਇਰੈਕਟ ਫੋਨ ਕਰ ਚੁੱਕੇ ਹੋ। ਤੁਸੀਂ ਸੁਣਿਆ ਵਿੱਚ ਕਿ ਜੁਆਇੰਟ ਸੈਕਟਰੀ ਡੀਜੀਪੀਸੀ ਨੇ ਮੇਰੇ ਨਾਲ ਗੱਲਬਾਤ ਕਰਦਿਆਂ ਕੀ ਕਿਹਾ? ਮੈਂ ਉਹ ਵੀ ਬੋਲਿਆ ਵਿੱਚ। ਉਹਨਾਂ ਨੇ ਬੋਲਿਆ ਕਿ ਅਸੀਂ ਕਾਰਵਾਈ ਕਰਾਂਗੇ ਇਹਦੇ ਤੇ। ਕਿਉਂ ਕਾਰਵਾਈ ਕਰੋਗੇ ਜੇ ਕੁਝ ਗਲਤੀ ਨਹੀਂ ਹੋਇਆ ਤੇ? ਐਕਸਪਲੇਨੇਸ਼ਨ ਨੋਟਿਸ ਕਿਉਂ ਨਿਕਲਿਆ ਅਗਰ ਕੁਝ ਗਲਤੀ ਨਹੀਂ ਹੋਇਆ ਤੇ? ਸਰ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਜੇ, ਪਲੀਜ਼ ਪਲੀਜ਼ ਪਲੀਜ਼।
ਨਹੀਂ ਨਹੀਂ ਸਰ, ਮੇਰੀ ਵੀ ਗੱਲ ਸੁਣੋ, ਮੇਰੀ ਗੱਲ ਸੁਣੋ।
ਤੁਸੀਂ ਦਾੜੇ ਮਾਰਦੇ ਹੋ ਨਾ, ਫਿਰ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਅਸੀਂ ਪੰਥਕ ਮੁੱਦੇ ਹੀ ਚੱਕਣੇ ਛੱਡ ਦਈਏ। ਫਿਰ ਅਸੀਂ ਛੱਡ ਦਿੰਦੇ ਹਾਂ। ਅਸੀਂ ਗੁਰਸਿੱਖੀ ਦੇ ਇਹ ਜੋ ਗਲਤ ਮਲਤ ਹੋ ਰਿਹਾ ਵਿੱਚ ਤੇ ਅਸੀਂ ਉਹਨੂੰ ਛੱਡ ਦਿੰਦੇ ਹਾਂ, ਹੋਣ ਦਿੰਦੇ ਹਾਂ। ਫਿਰ ਆਉਣ ਵਾਲੇ ਟਾਈਮ 'ਚ ਦਰਿਆ 'ਚ ਰੁੜ ਜਾਏਗਾ ਸਭ ਕੁਝ, ਉਹ ਚੰਗਾ ਰਹੇਗਾ। ਪਰ ਸਾਡਾ ਜ਼ਮੀਰ ਜਾਗਦਾ ਵੀਰ ਜੀ, ਸਾਨੂੰ ਬੋਲ ਲੈਣ ਦਿਓ ਪਲੀਜ਼। ਸਾਡੀ ਜ਼ੁਬਾਨ ਤੇ ਤਾਲੇ ਨਾ ਲਾਓ, ਸਾਡੀ ਜ਼ੁਬਾਨ ਤੇ ਤਾਲੇ ਨਾ ਲਾਓ ਕਿਰਪਾ ਕਰਕੇ।
ਕਹਿੰਦੇ ਉਹਨੂੰ ਦਾੜੇ ਮਾਰ ਰਹੇ ਦੇਖੋ।
ਤੁਹਾਨੂੰ ਦੱਸਾਂਗਾ, ਪਹਿਲਾਂ ਇਹ ਸੁਣੋ, ਵੀਡੀਓ ਦੇ ਵਿੱਚ ਆ ਤੁਹਾਡੀ ਆਵਾਜ਼ ਆ।
ਜੀ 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 ਹਾਂ ਬਿਲਕੁਲ ਸਰ, ਮੇਰੀ ਆਵਾਜ਼ ਹੈ, ਮੈਂ ਕੋਈ ਮਨਾ ਥੋੜੀ ਕਰ ਰਿਹਾ ਤੁਹਾਨੂੰ ਕਿ ਮੇਰੀ ਆਵਾਜ਼ ਨਹੀਂ ਹੈ।
ਹੋਇਆ ਹੈ ਨਾਲ ਦੇ ਨਾਲ ਸੁਣ ਲਓ, ਇਹ ਤੁਹਾਡੀ ਆਵਾਜ਼ ਹੈ। ਬੜੀ ਹੀ ਨਿੰਦਣਯੋਗ ਅਤੇ ਸ਼ਰਮਨਾਕ ਜਿਹੜੀ ਘਟਨਾ ਹੈ ਉਹ ਅਖਨੂਰ ਵਿਖੇ ਵਾਪਰੀ।
ਬਿਲਕੁਲ ਜੀ, ਬੋਲੋ ਕੀ ਗਲਤ ਹੈ ਇਹਦੇ ਵਿੱਚ, ਮੈਨੂੰ ਦੱਸੋ ਨਾ।
ਇਹਦੇ ਵਿੱਚ ਉੱਪਰ ਲਿਖਿਆ ਜੀ ਅਖਨੂਰ ਗੁਰਦੁਆਰਾ ਸਾਹਿਬ ਵਿੱਚ ਪ੍ਰਬੰਧਕਾਂ ਨੇ ਮਿਲ ਕੇ
ਹੈਂ,
ਬਿਲਕੁਲ ਬਿਲਕੁਲ। ਹੁਣ ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ, ਇਸ ਆਵਾਜ਼ ਨੂੰ ਰੋਕੋ, ਮੈਂ ਤੁਹਾਨੂੰ ਦੱਸਦਾ, ਐਕਸਪਲੇਨ ਕਰਦਾ ਨਾ ਮੈਂ ਤੁਹਾਨੂੰ। ਬੰਦ ਕਰੋ ਇਸ ਆਵਾਜ਼ ਨੂੰ। ਬੰਦ ਹੋ ਗਈ? ਬੰਦ। ਹੁਣ ਮੈਂ ਤੁਹਾਨੂੰ ਐਕਸਪਲੇਨ ਕਰਾਂ। ਕਿਆ ਪ੍ਰਬੰਧਕ ਉੱਥੇ ਸ਼ਾਮਲ ਨਹੀਂ ਹਨ ਇਸ ਚੱਕਰ ਵਿੱਚ? ਸਕਰੀਨ ਦੇ ਵਿੱਚ ਪ੍ਰਬੰਧਕ ਨਹੀਂ ਆ ਰਹੇ? ਦੱਸੋ ਮੈਨੂੰ। ਅਗਰ ਤੁਹਾਨੂੰ ਪੂਰੀ ਵੀਡੀਓ ਤੁਸੀਂ ਦੇਖੀ ਹੋਵੇ ਤੇ ਵਿੱਚ ਇੱਕ ਪ੍ਰਬੰਧਕ ਦੇ ਉੱਪਰ ਵੀ ਮੈਂ ਗੋਲ ਧਾਰਾ ਮਾਰਿਆ ਹੋਇਆ, ਜਿਹੜਾ ਪਿੱਛੇ ਬੈਠਾ ਹੋਇਆ ਹੈ। ਔਰ ਇਹ ਤਿੰਨ ਜਿਹੜਾ ਰਾਗੀ ਜਥੇ ਦੇ ਤਿੰਨ ਬੰਦੇ, ਔਰ ਸਭ ਤੋਂ ਵੱਡੀ ਗੱਲ ਕਿ ਉਹ ਗ੍ਰੰਥੀ ਸਿੰਘ ਜਿਹੜਾ ਦੌੜ ਲਾ ਕੇ ਕਦੇ ਰਾਗੀ ਸਿੰਘਾਂ ਕੋਲ ਆ ਰਿਹਾ, ਕਦੇ ਤਾਬਿਆਂ ਤੇ ਜਾ ਰਿਹਾ। ਕਿਰਪਾ ਕਰਕੇ ਵੀਰ ਜੀ, ਮਰਿਆਦਾ ਦਾ ਘਾਣ ਨਾ ਕਰੋ, ਹੱਥ ਜੋੜਦੇ ਆ ਜੇ। ਤੁਸੀਂ ਮੈਨੂੰ ਕੀਤਾ ਜੀ ਸਦਕੇ, ਤੁਹਾਡਾ ਹੱਕ ਬਣਦਾ ਮੇਰੇ ਤੋਂ ਸਫਾਈ ਲੈਣੀ ਔਰ ਮੈਂ ਦਵਾਂਗਾ। ਤੁਸੀਂ ਆਓ ਮੇਰੇ ਨਾਲ, ਮੇਰੇ ਨਾਲ ਔਨ ਸਕਰੀਨ ਬੈਠੋ, ਮੈਂ ਤੁਹਾਨੂੰ ਹਰ ਗੱਲ ਦਾ ਜਵਾਬ ਦਵਾਂਗਾ। ਪਰ ਇਹ ਇਸ ਤਰ੍ਹਾਂ ਸਾਡੀ ਜ਼ੁਬਾਨਾਂ ਤੇ ਤਾਲੇ ਤੇ ਨਾ ਨਾ ਲਾਓ ਕਿ ਅਸੀਂ ਗੁਰਮਤਿ ਦੀ ਕੋਈ ਗੱਲ ਹੀ ਨਾ ਕਰ ਪਾਈਏ। ਕਿਰਪਾ ਕਰਕੇ ਪਲੀਜ਼, ਦੇਖੋ, ਇਹ ਮੇਰੀ ਰਿਕੁਐਸਟ ਜੇ। ਜਾਂ ਤਾਂ ਸਾਨੂੰ ਇਹ ਕਹਿ ਦਿਓ ਕਿ ਤੁਸੀਂ ਚੈਨਲ ਜਿਹੜਾ ਉਹ ਦੂਜੇ ਪਾਸੇ ਲੈ ਜਾਓ ਜੀ, ਸਿੱਖੀ ਦੀਆਂ ਗੱਲਾਂ ਹੀ ਨਾ ਕਰੋ। ਅਸੀਂ ਨਹੀਂ ਕਰਦੇ ਫਿਰ, ਹੋਰ ਦੱਸੋ, ਨਹੀਂ ਕਰਾਂਗੇ ਗੱਲ।
ਨਹੀਂ, ਤੁਸੀਂ ਦੱਸੋ ਅਸੀਂ ਫਿਰ ਕਿੱਥੇ ਜਾਈਏ?
ਨਹੀਂ, ਤੁਸੀਂ ਦੱਸੋ ਨਾ, ਤੁਸੀਂ ਦੱਸੋ ਤੁਹਾਨੂੰ ਪ੍ਰੋਬਲਮ ਕੀ ਹੈ। ਮੈਂ ਤੁਹਾਨੂੰ ਕਹਿ ਰਿਹਾ, ਮੈਂ ਤੁਹਾਨੂੰ ਪਲੇਟਫਾਰਮ ਦਿੰਨਾ, ਠੀਕ ਹੈ? ਮੈਂ ਆਪਣੇ ਨਾਲ ਦੀ ਕੁਰਸੀ ਤੁਹਾਨੂੰ ਦਿੰਨਾ, ਤੁਸੀਂ ਆਓ, ਮੇਰੇ ਤੋਂ ਸਵਾਲ ਪੁੱਛੋ, ਮੇਰੇ ਤੋਂ ਸਵਾਲ ਪੁੱਛੋ।
ਨਾਂ ਪੁੱਛੋ।
ਨਹੀਂ, ਮੈਂ ਭਾਜੀ
ਤੁਹਾਡਾ ਨਾਂ ਕੀ ਹੈ?
ਹਾਂਜੀ।
ਨਾਂ ਕੀ ਹੈ?
ਕੌਣ ਹੈ, ਕੌਣ ਹੈ?
ਵੀਰ ਜੀ, ਇਹ ਮੇਰੇ ਨਾਲ ਜਿਹੜੇ, ਇੱਕ ਮਿੰਟ ਵੀਰ ਜੀ, ਇੱਕ ਮਿੰਟ।
ਕੌਣ ਬੋਲੇ? ਆਪਣੀ ਇੰਟਰੋਡਕਸ਼ਨ ਦੇ ਦਿਓ।
ਦੇਖੋ ਨਾ, ਗੁਰੂ ਘਰ ਦੀ ਇੱਕ ਮਰਿਆਦਾ ਹੁੰਦੀ ਹੈ, ਠੀਕ ਹੈ? ਹਰ ਕੰਮ
ਪਹਿਲਾਂ ਹੀ ਕਿਹੜੋ ਕਿਹੜੋ ਹੋਇਆ ਪਿਆ।
ਹਰ ਕੰਮ ਸਰਕਾਰ ਜੀ, ਹਰ ਕੰਮ ਮਰਿਆਦਾ ਦੇ ਨਾਲ ਹੁੰਦਾ ਹੈ ਔਰ ਮਰਿਆਦਾ ਦੇ ਵਿੱਚ ਸਭ ਕੁਝ ਲਿਖਿਆ ਕਿ ਕਿਹੜਾ ਕਾਰਜ ਕਿਸ ਤਰੀਕੇ ਦੇ ਨਾਲ ਕਰਨਾ ਹੈ। ਉਹ ਤਾਂ ਤੁਹਾਨੂੰ ਵੀ ਪਤਾ, ਮੇਰੇ ਤੋਂ ਜ਼ਿਆਦਾ ਸ਼ਾਇਦ ਤੁਸੀਂ ਜਾਣਦੇ ਹੋਵੋਗੇ, ਕਿਉਂਕਿ ਮੈਨੂੰ ਨੌਸ਼ਹਿਰਾ ਤੋਂ ਪਹਿਲਾਂ ਵੀ ਫੋਨ ਆ ਚੁੱਕੇ ਨੇ ਔਰ ਸ਼ਾਇਦ ਇੱਕ ਗ੍ਰੰਥੀ ਸਿੰਘ ਸਨ ਜਿਹੜੇ ਕੋਈ ਨਰਾਇਣ ਕੁਝ ਸਿੰਘ ਕਰਕੇ, ਮੈਨੂੰ ਯਾਦ ਨਹੀਂ ਐਗਜ਼ੈਕਟਲੀ ਨਾਮ, ਬਟ ਉਹਨਾਂ ਨੇ ਵੀ ਇਸੇ ਤਰ੍ਹਾਂ ਦੇ ਸਵਾਲ ਪੁੱਛੇ। ਮਤਲਬ ਮੈਨੂੰ ਅਜੀਬ ਜਿਹਾ ਲੱਗਦਾ ਕਿ ਸਾਡੇ ਗੁਰਸਿੱਖ ਭਰਾ ਸਾਨੂੰ ਗੁਰਸਿੱਖੀ ਦੀ ਘਾਣ ਹੋ ਰਹੀ ਹੋਵੇ ਗੱਲ ਕਰਨ ਤੋਂ ਕਿਉਂ ਰੋਕਣਾ ਚਾਹੁੰਦੇ ਨੇ? ਬੜਾ ਅਫਸੋਸ ਲੱਗਦਾ ਹੈ।
ਚਲੋ, ਇਹ ਤੁਸੀਂ ਠੀਕ ਹੈ, ਤੁਸੀਂ ਇਸ ਬਾਰੇ ਤੁਹਾਨੂੰ ਬਹੁਤ ਜ਼ਿਆਦਾ ਜਾਣਕਾਰੀ।
ਨਹੀਂ, ਮੈਨੂੰ ਜ਼ਿਆਦਾ ਜਾਣਕਾਰੀ ਨਹੀਂ ਹੋ ਸਕਦੀ ਕਿਉਂਕਿ ਮੈਂ ਐਡਾ ਜ਼ਿਆਦਾ ਪੰਥਕ ਨਹੀਂ ਹੋ ਸਕਦਾ ਸ਼ਾਇਦ।
ਸਾਨੂੰ ਦੱਸੋ, ਅਸੀਂ ਗੁਰੂ ਨੂੰ ਛੱਡ ਕੇ ਕਿੱਥੇ ਜਾਈਏ ਫਿਰ?
ਨਹੀਂ, ਗੁਰੂ ਨੂੰ ਛੱਡ ਕੇ ਜਾਣਾ, ਮੈਂ ਤੁਹਾਨੂੰ ਗੁਰੂ ਨੂੰ ਛੱਡ ਕੇ ਜਾਣ ਲਈ ਕਿੱਥੇ ਕਿਹਾ ਜਾਂ ਮੈਂ ਕਿਸੇ ਨੂੰ ਵੀ ਕਿਉਂ ਕਵਾਂਗਾ?
ਨਾਂ ਪੁੱਛੇ ਕੌਣ ਹੈ, ਇੰਟਰੋਡਕਸ਼ਨ ਲੈ ਤੂੰ।
ਨਹੀਂ, ਇਹ ਤਾਂ ਫਿਰ ਉਹੀ ਗੱਲ ਹੋਈ ਨਾ ਬਈ ਆਪ ਜੀ ਤੁਸੀਂ ਮਰਜ਼ਾਦਾ ਦੀਆਂ ਧੱਜੀਆਂ ਉਡਾਈਆਂ ਤੁਸੀਂ।
ਸਰ,
ਗੱਲ
ਮੇਰੀ ਸੁਣੋ ਨਾ ਗੱਲ, ਤੁਸੀਂ ਜੀ ਸਦਕੇ ਦੇਖੋ, ਤੁਸੀਂ ਮੈਨੂੰ ਕਿਹਾ ਕਿ ਮੈਂ ਨੌਸ਼ਹਿਰੇ ਤੋਂ ਬੋਲ ਰਿਹਾ, ਕੀ ਨਾਂ ਦੱਸਿਆ ਸੀ, ਮੈਂ ਭੁੱਲ ਗਿਆ ਮੈਨੂੰ ਗੱਲਾਂ ਵਿੱਚ ਹੀ।
ਹੈਲੋ।
ਚਲੋ ਠੀਕ ਹੈ, ਜੋ ਵੀ ਹੈ।
ਨਹੀਂ, ਤੁਸੀਂ ਨਾਮ ਦੱਸੋ। ਤੁਸੀਂ ਮੈਨੂੰ ਕਿਹਾ ਤੁਹਾਡੇ ਤੇ ਕੇਸ ਕਰਾਂਗਾ। ਇਹ ਤੇ ਸਿੱਧਾ ਸਿੱਧਾ ਨਾ ਕਿ ਮੈਂ ਚੁੱਪ ਹੋ ਜਾਵਾਂ ਬਈ, ਮੈਂ ਬੰਦ ਕਰਦਾ, ਮੈਂ ਵੀਡੀਓ ਡਿਲੀਟ ਕਰਦਾ, ਮੈਂ ਕੇਸ ਤੋਂ ਡਰ ਜਾਵਾਂ। ਕਰ ਲਓ ਕੇਸ, ਜੇ ਸਿੱਖੀ ਪਿੱਛੇ ਚਾਰ ਕੇਸ ਹੋ ਜਾਣਗੇ ਤਾਂ ਕੋਈ ਗੱਲ ਨਹੀਂ, ਸਹਾਰ ਲਵਾਂਗੇ, ਸਹਾਰ ਲਵਾਂਗੇ।
ਤਿੰਨ ਹੋਰ ਖੜੇ ਆ, ਅਸੀਂ ਲਾ ਰਹੇ ਹਾਂ।
ਅਸੀਂ ਵੀ ਗੁਰਸਿੱਖ ਹਾਂ।
ਹੁਣ ਮੇਰੇ ਨਾਲ ਦੋ ਚੈਨਲ ਹੋਰ ਖੜੇ ਨੇ, ਉਹ ਕਹਿ ਰਹੇ ਨੇ ਕਿ ਅਸੀਂ ਵੀ ਵੀਡੀਓ ਲਗਾ ਰਹੇ ਹਾਂ।
ਲਗਾਨੇ ਹੁਣ ਕਰ ਲਓ ਕੇਸ।
ਗੁਰੂ ਗ੍ਰੰਥ ਸਾਹਿਬ ਕੇ ਕਾਰਜ ਨਾ ਕਰੀਏ ਤੇ ਜਾਈਏ।
ਨਹੀਂ, ਕਿਹੜਾ ਕਾਰਜ? ਦੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਕਿਹੜੇ ਕਿਹੜੇ ਕਾਰਜ? ਜੀ ਜੀ ਵੀਰ ਜੀ, ਸਵਰਨ ਸਿੰਘ ਜੀ, ਸਵਰਨ ਸਿੰਘ ਜੀ।
ਵਿਆਹ ਕਾਰਜ ਹੋਏ ਨੇ।
ਸਵਰਨ ਸਿੰਘ ਜੀ ਸੁਣੋ, ਸਵਰਨ ਸਿੰਘ ਜੀ ਸੁਣੋ।
ਮੇਰਾ ਬੱਚਾ ਸੀ, ਕੁੜੀ।
ਅੱਛਾ, ਤੁਹਾਡੇ ਨਹੀਂ, ਪਹਿਲੇ ਤਾਂ ਮੈਨੂੰ ਇੱਕ ਚੀਜ਼ ਦੱਸੋ, ਇਹ ਮੈਨੂੰ ਇੱਕ ਚੀਜ਼ ਦੱਸੋ, ਇੱਕ ਮਿੰਟ ਸਰ, ਉਹ ਤੁਹਾਡਾ ਬੇਟਾ ਸੀ?
ਮੇਰਾ ਬੇਟਾ ਸੀ।
ਕੀ ਨਾਮ ਹੈ ਬੱਚੇ ਦਾ?
ਪਰਵਿੰਦਰ ਸਿੰਘ।
ਪਰਵਿੰਦਰ ਸਿੰਘ। ਬੇਟੀ ਦਾ ਕੀ ਨਾਮ ਸੀ ਜਿਹੜੀ ਬੱਚੀ? ਮੈਂ ਪੁੱਛਣਾ ਨਹੀਂ ਸੀ ਚਾਹੁੰਦਾ, ਲੇਕਿਨ ਹੁਣ ਮੈਨੂੰ ਪੁੱਛਣਾ ਪੈ ਰਿਹਾ ਔਰ ਤੁਹਾਨੂੰ ਮੈਂ ਪਹਿਲਾਂ ਦੱਸ ਰਿਹਾ, ਰਿਕਾਰਡ ਤੇ ਹੋ ਤੁਸੀਂ। ਬੱਚੀ ਦਾ ਕੀ ਨਾਮ ਸੀ?
ਨਹੀਂ।
ਬੋਲੋ ਸਰ।
ਦੱਸੋ ਨਾ।
ਨਹੀਂ, ਮੈਂ ਕਿਉਂ, ਪਹਿਲੇ ਤੁਸੀਂ ਆਪਣੀ ਆਇਡੈਂਟੀਟੀ ਨਹੀਂ ਮੈਨੂੰ ਦੱਸ ਰਹੇ, ਉਲਟਾ ਮੈਨੂੰ ਦਾੜੇ ਮਾਰੀ ਜਾ ਰਹੇ ਹੋ। ਫਿਰ ਮੈਂ ਵੀ ਤਾਂ ਡਰਦਾ ਨਾ, ਮੈਨੂੰ ਵੀ ਤਾਂ ਡਰ ਲੱਗਦਾ ਨਾ।
ਦੇਖੋ, ਇਹ ਇਸ ਤਰ੍ਹਾਂ ਨਹੀਂ ਗੱਲ ਹੁੰਦੀ।
ਸਰ, ਫਿਰ ਕਿਸ ਤਰ੍ਹਾਂ ਗੱਲ ਹੁੰਦੀ ਹੈ, ਦੱਸੋ ਨਾ, ਤੁਸੀਂ ਦੱਸੋ।
ਤੁਸੀਂ ਆਈ ਕੱਲ ਅਖਨੂਰ ਗੁਰਦੁਆਰੇ ਆ ਰਹੇ ਹੋ, ਉੱਥੇ ਬਹਿ ਕੇ ਗੱਲ ਕਰੋ।
ਹਾਂ ਜੀ, ਸਦਕੇ, ਮੈਂ ਇਹੀ ਤੁਹਾਨੂੰ ਕਹਿ ਰਿਹਾ, ਤੁਸੀਂ ਆਓ, ਬੈਠੋ, ਅਸੀਂ ਤੁਹਾਨੂੰ ਹਰ ਗੱਲ ਦਾ ਜਵਾਬ ਦੇਵਾਂਗੇ। ਮਗਰ ਫਿਰ ਇੱਕ ਚੀਜ਼ ਹੈ, ਫਿਰ ਤੁਹਾਨੂੰ ਵੀ ਸਾਰੀਆਂ ਗੱਲਾਂ ਦੇ ਜਵਾਬ ਦੇਣੇ ਪੈਣਗੇ।
ਬਿਲਕੁਲ ਦਿਆਂਗੇ ਨਾ, ਦਿਆਂਗੇ।
ਔਰ ਤੁਹਾਨੂੰ ਮੀਡੀਆ ਦੇ ਸਾਹਮਣੇ ਬੈਠ ਕੇ ਜਵਾਬ ਦੇਣਾ ਪਏਗਾ ਬਿਆਨ। ਇਹ ਮੈਂ ਪਹਿਲੇ ਠੀਕ ਹੈ, ਕੋਈ ਇਸ਼ੂ ਨਹੀਂ ਹੈ ਸਰ, ਆਓ ਬੈਠੋ ਜੀ ਸਦਕੇ।
ਬਿਲਕੁਲ, ਮੀਡੀਆ ਦੇ ਸਾਹਮਣੇ।
ਅਸੀਂ ਵੀ ਨਹੀਂ ਚੋਰੀ ਕੀਤੀ, ਅਸੀਂ ਵੀ ਜੋ ਹੋਇਆ ਅਸੀਂ ਉਹ ਦੱਸਿਆ। ਔਰ ਤੁਹਾਡੇ ਉੱਥੇ ਦੇ ਜੁਆਇੰਟ ਸੈਕਟਰੀ ਡੀਜੀਪੀਸੀ ਦੇ ਰਣਵੀਰ ਸਿੰਘ ਨੇ ਖੁਦ ਕਿਹਾ ਕਿ ਮੈਂ ਐਕਸਪਲੇਨੇਸ਼ਨ ਕੱਢੀ। ਅਗਰ ਗਲਤ ਕੰਮ ਨਹੀਂ ਹੋਇਆ ਤੇ ਐਕਸਪਲੇਨੇਸ਼ਨ ਕਿਉਂ ਨਿਕਲੀ ਹੈ? ਤੁਸੀਂ ਮੈਨੂੰ ਇਹ ਦੱਸ ਦਿਓ ਫਿਰ। ਔਰ ਉਹਨਾਂ ਨੇ ਤੁਹਾਡੇ ਖਿਲਾਫ ਜਾਂ ਬੱਚੀ ਬੱਚੇ ਦੇ ਖਿਲਾਫ ਤਾਂ ਮੈਂ ਵੀ ਨਹੀਂ ਕੁਝ ਕਿਹਾ, ਮੈਂ ਤਾਂ ਸਿਰਫ ਇਹ ਕਿਹਾ ਕਿ ਪ੍ਰਬੰਧਕ ਗਲਤ ਨੇ। ਤੁਹਾਨੂੰ ਦੱਸੋ ਮੈਂ ਕਿੱਥੇ ਬੱਚੇ ਦਾ ਨਾਂ ਲਿਆ, ਬੱਚੀ ਦਾ ਨਾਂ ਲਿਆ ਜਾਂ ਕੁਝ ਕਿਹਾ ਹੋਵੇ?
ਜਦੋਂ ਅਸੀਂ ਵਿਆਹ ਕਰਾਂਗੇ ਤੇ ਭਾਈ ਸਾਹਿਬ, ਅਸੀਂ ਤੁਹਾਨੂੰ ਵੀ ਕਾਰਡ ਦਿਆਂਗੇ। ਕੋਈ ਗੱਲ ਨਹੀਂ, ਤੁਹਾਡੇ ਵਿਊ ਘੱਟ ਆਏ ਨੇ, ਉਦੋਂ ਜ਼ਿਆਦਾ ਆ ਜਾਣਗੇ, ਤਸੱਲੀ ਹੋ ਜਾਏਗੀ ਤੁਹਾਨੂੰ। ਤੁਹਾਨੂੰ ਵੀ ਤਸੱਲੀ ਹੋ ਜਾਏਗੀ ਤੇ ਹੋਰ ਵਿਊ ਜ਼ਿਆਦਾ ਆ ਜਾਣਗੇ। ਹੁਣ ਤੇ ਸ਼ਗਨ ਹੋਏ ਨੇ ਤੇ ਤੁਸੀਂ ਆਹ ਕੁਝ ਕਰ ਰਹੇ ਹੋ ਵਿਊ। ਉਹ ਤਾਂ ਜਨਵਰੀ ਚ ਅਸੀਂ ਵਿਆਹ ਵੀ ਕਰਾਂਗੇ, ਉਹ ਤੋਂ ਤੁਹਾਨੂੰ ਜਦ ਬੁਲਾਵਾਂਗੇ, ਜਿੰਨੇ ਚਾਰ ਪੰਜ ਛੇ ਟੀਵੀ ਵਾਲੇ ਹੋ ਨਾ, ਬੁਲਾਵਾਂਗੇ ਸਾਰਿਆਂ ਨੂੰ।
ਸਰ ਦੇਖੋ, ਪਹਿਲੀ ਗੱਲ ਮੈਂ ਰਣਵੀਰ ਸਿੰਘ ਹੋਰਾਂ ਨੂੰ ਵੀ ਕੱਲ ਇਹੀ ਗੱਲ ਕਹੀ ਸੀ ਕਿ ਮੇਰਾ ਨਿਊਜ਼ ਮੀਡੀਆ ਹੈ, ਮੈਂ ਪੰਥਕ ਚੈਨਲ ਨਹੀਂ ਹੈ, ਬਟ ਮੈਂ ਪਰਸਨਲੀ ਪੰਥਕ ਹਾਂ, ਨੋ ਡਾਊਟ ਇਹਦੇ ਵਿੱਚ। ਪਰ ਇੱਕ ਚੀਜ਼ ਦੇਖੋ ਨਾ, ਪਰ ਤੁਸੀਂ ਵੀ ਗੁਰਸਿੱਖ ਵੀਰ ਹੋ, ਤੁਸੀਂ ਵੀ ਸੁਣੋ, ਸੁਣੋ।
ਪੂਰਾ ਦੇਗਾ, ਜਨਵਰੀ ਚ ਅਸੀਂ ਵਿਆਹ ਕਰਾਂਗੇ, ਤੁਹਾਨੂੰ ਕਾਰਡ ਵੀ ਭੇਜਾਂਗੇ।
ਕਿਆ ਬਾਤ ਹੈ! ਇਹ ਦੇਖੋ ਨਾ, ਇਹ ਤੁਸੀਂ ਕੀਤੀ ਨਾ ਗੱਲ ਕਿ ਤੁਸੀਂ ਖੁਦ ਮੰਨਿਆ ਕਿ ਇਹ ਵਿਆਹ ਨਹੀਂ ਹੋਇਆ। ਇਹ ਤੁਸੀਂ ਮੰਨਦੇ ਹੋ ਨਾ ਇਸ ਚੀਜ਼ ਨੂੰ, ਇਹ ਵਿਆਹ ਨਹੀਂ ਸੀ?
ਹੈ ਨਾ? ਫਿਰ ਇਹ ਵਿਆਹ ਨਹੀਂ ਸੀ ਨਾ। ਫਿਰ ਇਹ ਪ੍ਰਬੰਧਕਾਂ ਨੂੰ ਸੋਚਣਾ ਚਾਹੀਦਾ ਹੈ ਕਿ ਉੱਥੇ ਕੀਰਤਨ ਤਬਲਾ ਬਾਜਾ ਕਿਉਂ ਵਜਾ ਰਹੇ ਸੀ। ਇਹ ਤੇ ਫਿਰ ਅਡੰਬਰ ਰਚਿਆ ਗਿਆ ਨਾ ਇੱਕ। ਫੋਟੋਗ੍ਰਾਫੀ ਕਰਨੀ, ਅਡੰਬਰ ਰਚਨਾ, ਗੁਰੂ ਦੀ ਹਜ਼ੂਰੀ ਦੇ ਵਿੱਚ ਫੋਟੋਗ੍ਰਾਫੀ, ਕਦੇ ਉੱਧਰ ਦੌੜਦਾ ਫੋਟੋਗ੍ਰਾਫਰ, ਕਦੇ ਉੱਧਰ ਦੌੜਦਾ, ਕਦੇ ਗ੍ਰੰਥੀ ਉੱਧਰ ਦੌੜਦਾ। ਵੀਰ ਜੀ, ਤੁਸੀਂ ਵੀ ਗੁਰਸਿੱਖ ਹੋ, ਉਹ ਜੇ ਜਿੱਥੇ ਮੇਰਾ ਪਿਓ ਹੈ ਗੁਰੂ ਗ੍ਰੰਥ ਸਾਹਿਬ, ਉੱਥੇ ਜੇ ਤੁਸੀਂ ਗੁਰਸਿੱਖ ਹੋ ਤੇ ਤੁਹਾਡਾ ਵੀ ਤਾਂ ਪਿਤਾ ਹੀ ਹੈ ਨਾ ਉਹ ਵੀ। ਤੇ ਆਪਣੇ ਪਿਤਾ ਦੀ ਹਜ਼ੂਰੀ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨਹੀਂ ਚੰਗੇ ਲੱਗਦੇ ਵੀਰ ਜੀ ਅਸੀਂ।
ਦੇਖੋ ਹਾਂਜੀ, ਦੇਖੋ, ਫੋਟੋਗ੍ਰਾਫੀ ਕਿਉਂ ਨਹੀਂ ਕਰ ਸਕਦੇ, ਮੈਨੂੰ ਦੱਸੋ।
ਨਹੀਂ ਕਰ ਸਕਦੇ ਨਾ, ਇੱਕ ਕਰਨ ਦਾ ਇੱਕ ਤਰੀਕਾ ਹੁੰਦਾ, ਸਲੀਕਾ ਹੁੰਦਾ ਨਾ ਵੀਰ ਜੀ।
ਕਿੱਥੇ ਨਹੀਂ ਫੋਟੋਗ੍ਰਾਫੀ ਹੁੰਦੀ ਗੁਰੂ ਗ੍ਰੰਥ ਸਾਹਿਬ ਦੇ ਕੋਲ?
ਅਸੀਂ ਨਹੀਂ ਕਹਿ ਰਹੇ ਕਿ ਨਹੀਂ ਕਰ ਸਕਦੇ, ਬਟ ਉੱਥੇ ਤੁਸੀਂ ਦੇਖੋ ਨਾ ਕਿਵੇਂ ਕਿਵੇਂ ਗਾਈਡ ਕੀਤਾ ਜਾ ਰਿਹਾ ਬੰਦੇ ਨੂੰ, ਇਧਰੋਂ ਫੋਟੋ, ਪਤਾ ਨਹੀਂ ਕਿਉਂ।
ਤੁਸੀਂ ਬਹੁਤ ਵਧੀਆ ਹੈਗੇ ਹੋ, ਤੁਹਾਨੂੰ
ਤੁਸੀਂ ਇੱਕ ਕੰਮ ਕਰੋ, ਤੁਸੀਂ ਟਾਈਮ ਬੰਨ੍ਹ ਲਵੋ, ਮੇਰਾ ਸਟੂਡੀਓ ਖਾਲੀ ਹੁੰਦਾ, ਜੀ ਸਦਕੇ ਹਾਜ਼ਰ ਹਾਂ ਮੈਂ, ਜਿਸ ਲਈ ਕਹੋਗੇ ਤੁਹਾਡੇ ਨਾਲ ਬੈਠਾਂਗਾ ਔਰ ਗੱਲਬਾਤ ਕਰਾਂਗੇ ਇਸ ਮੁੱਦੇ ਦੇ ਉੱਤੇ। ਜਿੱਥੇ ਸਾਡੀ ਕੋਈ ਗਲਤੀ ਹੋਏਗੀ ਅਸੀਂ ਮੰਨਾਂਗੇ, ਮਗਰ ਜਿੱਥੇ ਕਿਸੇ ਹੋਰ ਦੀ ਗਲਤੀ ਜਾਂ ਤੁਹਾਡੀ ਜਾਂ ਕਿਸੇ ਦੀ ਵੀ ਗਲਤੀ ਹੋਏਗੀ ਉਹਨਾਂ ਨੂੰ ਵੀ ਮੰਨਣੀ ਪਏਗੀ ਕਿ ਹਰ ਜੇ ਕੋਈ ਸ਼ਗਨ ਦਾ ਕਾਰਜ ਹੈ, ਦੇਖੋ ਕੋਈ ਸ਼ਗਨ ਦਾ ਕਾਰਜ ਹੈ, ਕੋਈ ਨਾਮ ਰਸਮ ਦਾ ਕਾਰਜ ਹੈ, ਕੋਈ ਸੰਸਕਾਰ ਦਾ ਕਾਰਜ ਹੈ, ਕੋਈ ਅੰਤਿਮ ਸੰਸਕਾਰ ਦਾ, ਕਈ ਸੰਸਕਾਰ ਨੇ ਸਾਡੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਰ ਇੱਕ ਸੰਸਕਾਰ ਦੇ ਵਾਸਤੇ ਜਿਹੜੀ ਹੈ ਨਾ ਗੁਰੂ ਘਰ ਦੀ ਰਹਿਤ ਮਰਿਆਦਾ ਦੇ ਵਿੱਚ ਸਭ ਕੁਝ ਲਿਖਿਆ ਹੋਇਆ, ਫਿਰ ਉਸੇ ਤਰੀਕੇ ਦੇ ਨਾਲ ਕਰਨੇ ਚਾਹੀਦੇ ਨੇ। ਆਪਣੇ ਕੋਲੋਂ ਨਵੀਆਂ ਰੀਤਾਂ ਰਿਵਾਜ ਨਹੀਂ ਬਣਾਉਣੇ ਚਾਹੀਦੇ, ਕਿਉਂਕਿ ਅਸੀਂ ਗੁਰੂ ਦੇ ਪੁੱਤ ਹਾਂ, ਗੁਰੂ ਦੇ ਸਿੱਖ ਹਾਂ। ਮੇਰੀ ਜੋ ਸੋਚ ਇਹ ਹੈ, ਮੇਰੀ ਜੋ ਸੋਚ ਹੈ ਉਸ ਤੇ ਉਲਟ ਨਹੀਂ ਕੁਝ ਹੋਣਾ ਚਾਹੀਦਾ, ਉਸ ਦੇ ਉਲਟ।
ਤੁਹਾਡਾ ਪੁਆਇੰਟ ਹੈ ਕਿ ਫੋਟੋਗ੍ਰਾਫੀ
ਹੁਣ ਤੁਸੀਂ ਇੱਕ ਪੁਆਇੰਟ ਨੂੰ ਫੜ ਲਓਗੇ, ਫੋਟੋਗ੍ਰਾਫੀ ਕਿਉਂ ਕਰਵਾਈ ਨਹੀਂ ਕਰਵਾਈ ਦਾ ਚੱਕਰ ਨਹੀਂ ਹੈ, ਫੋਟੋਗ੍ਰਾਫੀ ਕਰਵਾਉਣ ਦਾ ਇੱਕ ਤਰੀਕਾ ਹੁੰਦਾ। ਪਲੀਜ਼ ਕਿਰਪਾ ਕਰਕੇ ਮੈਂ ਫੇਰ ਤੁਹਾਨੂੰ ਕਹਿਣਾ, ਇਹ ਖਲਾਰਾ ਪਵੇਗਾ, ਨਹੀਂ ਅੱਛਾ ਲੱਗਦਾ, ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੀਏ। ਮੈਂ ਸਿਰਫ ਇਹ ਕਹਿਣਾ, ਤੁਸੀਂ ਆਓ, ਜੀ ਸਦਕੇ ਬੈਠੋ, ਮੀਡੀਆ ਤੁਹਾਡੇ ਸਾਹਮਣੇ ਬੈਠੇਗਾ, ਮੈਂ ਵੀ ਬੈਠ ਜਾਵਾਂਗਾ ਨਾਲ। ਹੋਰ ਦੱਸੋ, ਇੰਨਾ ਕਰ ਸਕਦੇ ਹਾਂ। ਤੁਸੀਂ ਮੈਨੂੰ ਸਵਾਲ ਪੁੱਛ ਲਿਓ ਜੋ ਪੁੱਛਣੇ ਹੋਏ, ਤੇ ਜਦੋਂ ਮੇਰੀ ਵਾਰੀ ਆਏਗੀ ਫਿਰ ਮੇਰੇ ਜੋ ਸਵਾਲਾਂ ਦਾ ਵੀ ਜਵਾਬ ਦੇ ਦਿਓ। Simple, that's all. ਠੀਕ ਹੈ ਵੀਰ ਜੀ, ਕੋਈ ਸੇਵਾ ਹੋਰ ਸਾਡੇ ਲਾਇਕ ਦੱਸੋ, ਅਸੀਂ ਹਾਜ਼ਰ ਹਾਂ। ਹੈਲੋ,
ਹਾਂਜੀ, ਬਿਲਕੁਲ ਜੀ। ਗੱਲ ਇਹ ਹੈ ਕਿ ਭਾਈ ਸਾਹਿਬ, ਮੈਂ ਕੋਈ ਇਹਨਾਂ ਵਾਦਾਂ ਵਿਵਾਦਾਂ ਚ ਅਸੀਂ ਜਾਣਨਾ ਨਹੀਂ ਚਾਹੁੰਦੇ, ਕਿਉਂਕਿ ਸਾਡੇ ਬੱਚੇ ਦਾ ਭਵਿੱਖ ਦਾ ਸਵਾਲ ਹੈ।
ਤੁਸੀਂ ਨੌਸ਼ਹਿਰਾ ਤੋਂ ਬੋਲ ਰਹੇ ਹੋ? ਨੌਸ਼ਹਿਰਾ ਤੋਂ? ਚਲੋ ਉਹ ਤੁਹਾਡੀ ਇੱਛਾ ਹੈ ਵੀਰ ਜੀ, ਅਸੀਂ ਵਾਦ ਵਿਵਾਦ ਖੜਾ ਵੀ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਵਾਦ ਵਿਵਾਦ ਖਤਮ ਹੋ ਜਾਣ ਸਾਰੇ, ਕੋਈ ਵਾਦ ਵਿਵਾਦ ਸਿੱਖੀ ਦੇ ਵਿੱਚ ਨਹੀਂ ਰਹਿਣਾ ਚਾਹੀਦਾ, ਕੋਈ ਇਸ ਤਰ੍ਹਾਂ ਦੀਆਂ ਪ੍ਰੈਸ ਕਾਨਫਰੰਸਾਂ ਦੀ ਲੋੜ ਨਹੀਂ ਪੈਣੀ ਚਾਹੀਦੀ।
ਹਾਂਜੀ ਹਾਂਜੀ। ਤੇ ਇਹ ਇਹ ਕੰਮ ਕਰਨ ਵਾਲਾ ਕੰਮ ਕੀਤਾ ਨਾ।
ਤੁਹਾਡੇ ਪਿੱਛੇ ਜਿਹੜੇ ਬੋਲ ਰਹੇ ਨੇ ਉਹਨਾਂ ਨੂੰ ਕਹੋ ਸਾਹਮਣੇ ਆ ਕੇ ਬੋਲ ਲੈਣ।
ਹਾਂਜੀ, ਨਹੀਂ ਇਸ ਤਰ੍ਹਾਂ ਮਤਲਬ ਇਹ ਤਾਂ ਸ਼ਰਮਿੰਦਾ ਨਹੀਂ ਕਰਨਾ ਕੋਈ।
ਜੀ
ਵੀਰ ਜੀ, ਸਤਿ ਸ਼੍ਰੀ ਅਕਾਲ।
ਜੀ ਜੀ ਮਹਾਰਾਜ ਜੀ, ਹੁਕਮ।
ਮਹਾਰਾਜ, ਮੈਂ ਅੱਜ ਤੇ ਮੈਂ ਧੀਆਂ ਵਾਲੇ ਬੰਦੇ ਨੂੰ ਬੜਾ ਬੜਾ ਕੁਝ ਸੋਚਣਾ ਪੈਂਦਾ ਬਾਰੇ ਕਿ ਹਜ਼ੂਰੀ ਚਾਚੀ ਸੁਣ ਸਹੀ ਕਿ ਬੱਚਿਆਂ ਦਾ ਫਰਮਾਈ ਦਾ ਜਿਹੜੀ ਰਸਮ ਹੈ, ਅਸੀਂ ਗੁਰੂ ਦੇ ਮੱਥਾ ਟੇਕਿਆ ਸੀ।
ਵੀਰ ਜੀ, ਮੇਰੇ ਘਰ ਵੀ ਧੀ ਹੈ ਵੀਰ ਜੀ, ਮੇਰੇ ਘਰ ਵੀ ਧੀ ਹੈ, ਅਸੀਂ ਵੀ ਧੀਆਂ ਵਾਲੇ ਹਾਂ।
ਮੈਂ ਆਪਣੀ ਧੀ ਨੂੰ ਇਸ ਤਰ੍ਹਾਂ ਨਹੀਂ ਲੈ ਕੇ ਜਾਵਾਂਗਾ ਕਿਧਰੇ ਕਿ ਜਾ ਕੇ ਫੋਟੋਗ੍ਰਾਫੀ ਕਰਨ ਲਈ।
ਤੇ ਧੀਆਂ ਦੀ ਆਪਣੇ ਇੱਕ ਪਰਿਵਾਰਕ ਬੱਚਿਆਂ, ਅਸੀਂ ਆਪਣੇ ਉੱਪਰ ਆਪਣਾ ਚਿੱਕੜ, ਮਤਲਬ ਆਪਣੇ ਉੱਪਰ ਅਸੀਂ ਫੈਂਕੀ ਜਾ ਰਹੇ ਹਾਂ। ਗੁਰੂ ਘਰ ਦੇ ਵਿੱਚ ਮੱਥਾ ਟੇਕਿਆ ਗਿਆ ਤੇ ਬੱਚਿਆਂ ਨੂੰ ਕਿਹਾ ਗਿਆ ਤੁਸੀਂ ਪਰਿਕਰਮਾ ਕਰਕੇ ਵਾਪਸ ਆ ਜਾਓ, ਜਿੱਦਾਂ ਕਿ ਇੱਕ ਸਿੱਖ ਰਹਿਤ ਮਰਿਆਦਾ ਮੱਥਾ ਟੇਕ ਕੇ ਤੇ ਸੱਜੇ ਪਾਸੇ ਨੂੰ ਜਾ ਕੇ
ਬਿਲਕੁਲ ਨਹੀਂ ਹੈ, ਮਰਿਆਦਾ ਦੇ ਵਿੱਚ ਇਸ ਤਰ੍ਹਾਂ ਕਿਤੇ ਵੀ ਨਹੀਂ ਹੈ ਕਿ ਬੱਚੀ ਬੱਚੇ ਨੂੰ ਤੁਸੀਂ ਘੁਮਾ ਕੇ ਤੇ ਪਰਿਕਰਮਾ ਕਰਾ ਕੇ ਮੱਥਾ ਟਿਕਾਓ। ਕਿੱਥੇ ਲਿਖਿਆ, ਮੈਨੂੰ ਦੱਸ ਦਿਓ।
ਉਹਨਾਂ ਨੇ ਇੱਕ ਸਿੰਗਲ ਦੇਖੋ ਨਾਮਾ ਫੇਰੇ ਚਾਰ
ਤੁਸੀਂ ਦੱਸ ਦਿਓ ਕਿੱਥੇ ਲਿਖਿਆ ਵੀਰ ਜੀ। ਵੀਰ ਜੀ, ਹੁਣ ਤੁਸੀਂ ਆਪ ਬੋਲਿਆ, ਮੈਨੂੰ ਦੱਸ ਦਿਓ ਕਿਹੜੀ ਮਰਿਆਦਾ 'ਚ ਲਿਖਿਆ ਇਦਾਂ।
ਵੀਰ ਜੀ, ਮੱਥਾ ਟੇਕ ਕੇ ਅਸੀਂ ਰੋਜ਼ ਮੱਥਾ ਟੇਕ ਕੇ ਤੇ ਇੱਕ ਵਾਰੀ ਪਰਿਕਰਮਾ ਕਰੀਦੀ ਆ, ਮਤਲਬ ਸਿੰਗਲ ਜੀ ਕਰਦੇ ਆ ਨਾ।
ਦੱਸ ਦਿਓ, ਦੱਸ ਦਿਓ, ਕਿਰਪਾ ਕਰਕੇ ਦੱਸ ਦਿਓ। ਉਹ ਵੀਰ ਜੀ, ਵੀਰ ਜੀ, ਵੀਰ ਜੀ, ਕਿਰਪਾ ਕਰਕੇ ਤੁਸੀਂ ਇਹੋ ਜਿਹੀਆਂ ਐਵੇਂ ਹੁਣ ਫਾਲਤੂ ਦੀਆਂ, ਚਲੋ ਜੋ ਵੀ ਹੈ, ਗੱਲਾਂ ਨਾ ਹੀ ਕਰੋ। ਤੁਸੀਂ ਬੈਠੋ ਮੇਰੇ ਨਾਲ।
ਇਹ ਤੁਹਾਨੂੰ ਫਾਲਤੂ ਲੱਗਣੀਆਂ, ਇਹ ਤੁਹਾਨੂੰ ਮਤਲਬ ਕਿ ਅਸੀਂ ਅਸੀਂ ਮੈਂ ਰੋਜ਼ ਮੱਥਾ ਟੇਕ ਕੇ ਰੋਜ਼ ਪਰਿਕਰਮਾ ਕਰੀਏ
ਤੇ ਹੋਰ ਕੀ ਹੈ, ਤੁਸੀਂ ਮਰਿਆਦਾ ਦੇ ਉਲਟ ਗੱਲਾਂ ਕਰੀ ਜਾ ਰਹੇ ਹੋ, ਨਵੀਆਂ ਮਰਿਆਦਾ ਕਾਇਮ ਕਰੀ ਜਾ ਰਹੇ ਹੋ, ਤੇ ਫਿਰ ਮੈਂ ਕੀ ਕਰ ਸਕਦਾ? ਅਕਾਲ ਤਖਤ ਜਥੇਦਾਰ ਸਾਹਿਬ ਤੱਕ।
ਅਸੀਂ ਕੋਈ ਨਵੀਂ ਨਹੀਂ, ਵਿਆਹ ਸੀ ਅਜੇ ਕਰਿਆ ਹੀ ਨਹੀਂ, ਵਿਆਹ ਅਜੇ ਬੱਚਿਆਂ ਦਾ ਜਨਵਰੀ ਦੇ ਵਿੱਚ ਵਿਆਹ ਕਰਵਾਉਣਾ ਆ ਉੱਥੇ ਤੁਸੀਂ ਸਾਹਿਬ ਜੀ
ਉਹ ਸਰ, ਫਿਰ ਜੇ ਬਣਿਆ ਨਹੀਂ ਤੇ ਫਿਰ ਜੁਆਇੰਟ ਸੈਕਟਰੀ ਰਣਵੀਰ ਸਿੰਘ ਨੇ ਕਿਉਂ ਐਕਸਪਲੇਨੇਸ਼ਨ ਕੱਢੀ ਹੈ ਆਪਣੇ ਬੰਦਿਆਂ ਦੇ ਖਿਲਾਫ, ਮੈਨੂੰ ਇਹ ਦੱਸੋ।
ਉਹ ਉਹਨਾਂ ਨੂੰ ਪੁੱਛੋ, ਉਹ ਤੁਸੀਂ ਉਹਨਾਂ ਨੂੰ ਪੁੱਛੋ, ਤੁਸੀਂ ਤੇ ਸੋਸ਼ਲ ਮੀਡੀਆ ਤੇ
ਇਹ ਤੁਸੀਂ ਉਹਨਾਂ ਨੂੰ ਪੁੱਛੋ ਨਾ ਸਰ। ਮੈਂ ਵੀ ਦੇਖੋ, ਮੈਂ ਵੀ ਉਹਨਾਂ ਨੂੰ ਹੀ ਸਵਾਲ ਕੀਤੇ ਸੀ ਤੇ ਫਿਰ ਉਸ ਤੋਂ ਬਾਅਦ ਖਬਰ ਚਲਾਈ ਹੈ। ਮੈਂ ਪਹਿਲੇ ਨਹੀਂ ਚਲਾਤੀ ਵੀਡੀਓ ਦੇਖ ਕੇ।
ਔਰ ਇਹ
ਮੈਂ ਪਹਿਲੇ,
ਬੰਦ ਕਰਨ
ਖਬਰ ਚਲਾ ਕੇ ਤੁਹਾਨੂੰ
ਸੁਣੋ, ਸੁਣੋ, ਸੁਣੋ ਸਰ, ਸੁਣੋ, ਇੱਕ ਚੈਨਲ ਦੇ ਉੱਪਰ ਨਹੀਂ, ਕਈ ਚੈਨਲਾਂ ਦੇ ਉੱਪਰ ਖਬਰ ਚੱਲੀ ਹੈ ਔਰ ਤੁਸੀਂ ਬਕਾਇਦਾ ਮੈਨੂੰ ਕਹਿ ਰਹੇ ਹੋ ਜੀ ਸਦਕੇ ਹੈ ਮੈਨੂੰ ਜਿਸ।
ਦਿੱਕਤ ਕੀ ਹੈ? ਬੰਦ ਉਹਨਾਂ ਨੇ ਸਪਸ਼ਟੀਕਰਨ ਦਿੱਤਾ।
ਹਾਂਜੀ
ਸਭ ਤੋਂ ਪਹਿਲਾਂ ਤਾਂ ਤੁਸੀਂ ਚਲਾਈ ਹੈ, ਫਿਰ ਤੁਸੀਂ ਸਾਨੂੰ ਬਗਿਆਰਾ ਸਮਝਿਆ, ਤੁਸੀਂ ਸਾਨੂੰ ਸਿੱਖ ਬੱਚਿਆਂ ਨੂੰ ਸਾਡੇ ਅਸੀਂ ਪਾਠੀ ਹਾਂ, ਨਿਤਨੇਮੀ ਹਾਂ ਡੇਲੀ ਦੇ ਸਾਨੂੰ ਤੁਸੀਂ ਅਸੀਂ ਦੱਸੋ ਕਿ
ਵੀਰ ਜੀ, ਨਿਤਨੇਮੀ ਹੋ, ਪਾਠੀ ਹੋ, ਮਰਿਆਦਾ ਦਾ ਵੀ ਤੇ ਧਿਆਨ ਰੱਖ ਲਿਆ ਕਰੋ ਨਾ ਫਿਰ। ਹੱਦ ਹੋ ਗਈ ਜੀ, ਤੁਸੀਂ ਤਾਂ ਮੇਰੇ ਤੇ ਹੀ ਚੜੀ ਜਾਂਦੇ ਪਏ ਹੋ।
ਤੇ ਦੇਖੋ ਜਾਂ ਤੇ ਫਿਰ ਅਸੀਂ ਜੇ ਕਿਸੇ ਮੰਦਰ ਵੱਲ ਚਲੇ ਜਾਈਏ ਜਾਂ ਮਸਜਿਦ ਵੱਲ ਚਲੇ ਜਾਈਏ ਤੇ ਸਾਨੂੰ ਨਹੀਂ ਦੇਖੋ ਸਿੱਖ ਮੰਦਰਾਂ ਜਾ ਰਹੇ
ਨਹੀਂ, ਅਸੀਂ ਕਦੋਂ ਕਿਹਾ ਤੁਹਾਨੂੰ ਤੁਸੀਂ ਮੰਦਿਰ 'ਚ ਜਾਓ, ਮਸਜਿਦ 'ਚ ਜਾਓ? ਅਸੀਂ ਕਦੋਂ ਕਿਹਾ ਤੁਹਾਨੂੰ ਜਾਓ ਤੁਸੀਂ? ਅਸੀਂ ਕਦੋਂ ਕਹਿ ਰਹੇ ਹਾਂ ਤੁਹਾਨੂੰ?
ਜੀ ਜਾਣ ਵਾਲੀ ਗੱਲ ਤਾਂ ਤੁਸੀਂ ਇਹ ਤਾਂ ਗੱਲਾਂ ਜਾਣ ਵਾਲੀਆਂ ਗੱਡੀਆਂ ਨੂੰ ਮੂੰਹ ਭਰ ਕੇ ਥੋੜਾ ਆਖੋਗੇ ਤੁਸੀਂ।
ਔਰ ਇੱਕ